ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ ਜੀ। ਕੱਲ੍ਹ ਨਾਲੋਂ ਕਾਫੀ ਹੱਦ ਤੱਕ ਆਪਣਾ ਜਿਹੜਾ ਹੱਥ ਦਾ ਕਾਫੀ ਫਰਕ ਹੈਗਾ ਗਾ। ਵੈਸੇ ਦਰਦ ਹੋ ਰਿਹਾ ਗਾ, ਪਰ ਕਾਫੀ ਹੱਦ ਤੱਕ ਫਰਕ ਵੀ ਹੈਗਾ ਜੀ। ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ, ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਬਹੁਤ ਸਾਰੀਆਂ ਸਹੇਲੀਆਂ ਨੇ, ਭੈਣਾਂ ਨੇ ਫੋਨ ਕੀਤੇ ਤੇ ਕੁਛ ਰਿਸ਼ਤੇਦਾਰਾਂ ਨੇ ਵੀ ਫੋਨ ਕੀਤੇ ਜਦੋਂ ਉਹਨਾਂ ਨੇ ਵੀਡੀਓ ਦੇਖੀ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿੰਨੀਆਂ ਵੀ ਭੈਣਾਂ ਨੇ ਫੋਨ ਕੀਤੇ ਤੇ ਪੁੱਛਿਆ ਹਾਲ ਚਾਲ ਵੀ ਮੈਂ ਕਿਵੇਂ ਆ। ਵੈਸੇ ਹੁਣ ਬਹੁਤ ਠੀਕ ਆਂਗੀ ਮੈਂ। ਤੇ ਆਪਾਂ ਇੱਕ ਚੈਲੰਜ ਲਿਆ ਹੋਇਆ ਸੀਗਾ ਵੀ ਆਪਾਂ ਹਰ ਰੋਜ਼ ਵੀਡੀਓ ਪਾਇਆ ਕਰਾਂਗੇ, ਤੇ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਕਰਿਓ। ਤੇ ਅੱਜ ਆਪਣਾ ਵੀਡੀਓ ਦਾ ਦੂਸਰਾ ਦਿਨ ਹੈਗਾ ਜੀ। ਅੱਜ ਦੂਸਰੇ ਦਿਨ ਆਪਾਂ ਵੀਡੀਓ ਬਣਾ ਰਹੇ ਹਾਂਗੇ। ਕੋਸ਼ਿਸ਼ ਕਰਾਂਗੇ ਹਰ ਰੋਜ਼ ਹੀ ਵੀਡੀਓ ਬਣਾਈਏ ਤੇ ਵੀਡੀਓ ਹਰ ਰੋਜ਼ ਹੀ ਪਾਵਾਂਗੇ ਆਪਾਂ 6 ਵਜੇ। ਉਸ ਤੋਂ ਬਾਅਦ ਆਪਾਂ ਰੋਟੀ ਰੂਟੀ ਬਣਾਈ, ਗੁਰਪ੍ਰੀਤ ਸਕੂਲ ਚਲਿਆ ਗਿਆ, ਵੱਡਾ ਬੇਟਾ ਵੀ ਸਕੂਲ ਗਿਆ ਸੁਮਨ, ਤੇ ਗੁਰਪ੍ਰੀਤ ਵੀ ਸਕੂਲ ਗਿਆ। ਉਹਦੀਆਂ ਪਰੌਂਠੀਆਂ ਲਾਤੀਆਂ ਸੀ, ਪਰ ਵੱਡਾ ਬੇਟਾ ਰੋਟੀ ਨਹੀਂ ਖਾ ਕੇ ਜਾਂਦਾ, ਉਹ ਨਾਲ ਵੀ ਨਹੀਂ ਲੈ ਕੇ ਜਾਂਦਾ, ਉਹ ਕਾਲਜ ਜਾਂਦਾ ਗਾ। ਇਸ ਕਰਕੇ ਬਸ ਉਹ ਬਿਨਾਂ ਰੋਟੀ ਖਾਂਦੇ ਹੀ ਚਲਾ ਜਾਂਦਾ ਗਾ। ਉਸ ਤੋਂ ਬਾਅਦ ਆਪਾਂ ਖਾਣਾ ਖੂਣਾ ਬਣਾ ਕੇ ਜਲਦੀ ਜਲਦੀ ਸਾਰਾ ਆਪ ਵੀ ਖਾਣਾ ਜਿਹੜਾ ਖਾਧਾ, ਤੇ ਕਿਉਂਕਿ ਆਪਾਂ ਬੁਟੀਕ 'ਚ ਜਲਦੀ ਜਾਣਾ ਗਾ, ਕਿਉਂਕਿ ਰੱਖੜੀਆਂ ਕਰਕੇ ਬੁਟੀਕ 'ਚ ਕਾਫੀ ਭੀੜ ਹੋ ਜਾਂਦੀ ਹੈਗੀ ਹੁਣ। ਤੇ ਨਵੇਂ ਨਵੇਂ ਸੂਟ ਲੈਣ ਬੀਬੀਆਂ ਭੈਣਾਂ ਆਉਂਦੀਆਂ ਨੇ। ਸਭ ਦਾ ਬਹੁਤ ਬਹੁਤ ਧੰਨਵਾਦ ਜੀ ਇੰਨਾ ਪਿਆਰ ਦੇਣ ਲਈ। ਤੇ ਰੋਟੀ ਬਣਾਉਣ ਤੋਂ ਬਾਅਦ ਜੀ ਹੁਣ ਆਪਾਂ ਚੱਕਿਆ ਝਾੜੂ, ਤੇ ਕਿਉਂਕਿ ਝਾੜੂ ਲਾਉਣੇ ਬਿਨਾਂ ਸਰਦਾ ਨਹੀਂ ਹੈਗਾ, ਪੋਚੇ ਬਿਨਾਂ ਸਰ ਜਾਂਦਾ ਗਾ। ਉਸ ਤੋਂ ਬਾਅਦ ਆਪਾਂ ਝਾੜੂ ਲਾਇਆ, ਤੇ ਇੱਕ ਸਾਡੇ ਬਾਹਰ ਕੱਚਾ ਹੋਣ ਕਰਕੇ ਕਾਫੀ ਸਾਰਾ ਰੇਤਾ ਜਿਹੜਾ ਉਹ ਆ ਜਾਂਦਾ ਗਾ, ਬਹੁਤ ਰੇਤਾ ਆਉਂਦਾ ਗਾ ਪੈਰਾਂ ਨਾਲ ਲੱਗ ਲੱਗ ਕੇ। ਤੇ ਝਾੜੂ ਲਾਇਆ, ਝਾੜੂ ਲਾਉਣ ਤੋਂ ਬਾਅਦ ਹਜੇ ਵੀ ਰਹਿੰਦਾ ਗਾ ਥੋੜ੍ਹਾ ਜਿਹਾ ਝਾੜੂ। ਉਸ ਤੋਂ ਬਾਅਦ ਆਪਾਂ ਡਰਾਇੰਗ ਰੂਮ 'ਚ ਗਏ। ਡਰਾਇੰਗ ਰੂਮ 'ਚ ਥੋੜ੍ਹੀ ਬਹੁਤੀ ਸਫਾਈ ਕਰਨੀ ਪੈਂਦੀ ਹੈ, ਕਿਉਂਕਿ ਕੋਈ ਆ ਜਾਂਦਾ ਗਾ ਫਿਰ ਵੀ ਬੁਰਾ ਲੱਗਦਾ, ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਇਹਦਾ ਹੱਥ ਦਰਦ ਕਰ ਰਿਹਾ ਹੈਗਾ। ਤੇ ਪਹਿਲਾਂ ਆਪਾਂ ਲੌਬੀ 'ਚ ਝਾੜੂ ਲਾਇਆ, ਕਮਰਿਆਂ 'ਚ ਤਾਂ ਪਹਿਲਾਂ ਲਾਤਾ ਸੀਗਾ, ਲੌਬੀ 'ਚ ਝਾੜੂ ਲਾਇਆ। ਉਸ ਤੋਂ ਬਾਅਦ ਆਪਾਂ ਡਰਾਇੰਗ ਰੂਮ ਬੰਨੀ ਗਏ। ਡਰਾਇੰਗ ਰੂਮ 'ਚ ਜਾ ਕੇ ਉੱਥੇ ਵੀ ਥੋੜ੍ਹੀ ਜਿਹੀ ਸਾਫ਼ ਸਫਾਈ ਕੀਤੀ। ਤੇ ਇਹ ਮੈਂ ਥੋੜ੍ਹੀਆਂ ਮਿਰਚਾਂ ਸੁਕਾਈਆਂ ਹੋਈਆਂ ਨੇ, ਇਹ ਪੱਖੇ ਦੀ ਹਵਾ ਨਾਲ ਹੀ ਸੁਕਾਈਆਂ ਨੇ ਸਾਰੀਆਂ, ਕਿਉਂਕਿ ਮੈਂ ਬਾਹਰ ਰੱਖੀਆਂ ਸੀ ਪਹਿਲਾਂ। ਇਹ ਜਦੋਂ ਬਾਹਰ ਰੱਖੀਆਂ ਉਦੋਂ ਇਹ ਖਰਾਬ ਜਿਹੀ ਹੋਣ ਲੱਗ ਗਈਆਂ ਸੀਗੀਆਂ। ਫਿਰ ਮੈਂ ਚਲ ਸੋਚਿਆ ਵੀ ਚਲੋ ਪੱਖੇ ਦੀ ਹਵਾ 'ਚ ਸੁਕਾ ਲੈਂਦੇ ਹਾਂ। ਫਿਰ ਇਹਨਾਂ ਨੂੰ ਮੈਂ ਛਾਵੇਂ ਸੁਕਾਇਆ ਸੀਗਾ ਅੰਦਰ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਆਪਣੇ ਬੁਟੀਕ 'ਚ।
ਤੇ ਉਸ ਤੋਂ ਬਾਅਦ ਆਪਾਂ ਪਹੁੰਚੇ ਹਾਂ ਜੀ ਬੁਟੀਕ 'ਚ।
ਕੰਮ ਧੰਦਾ ਸਾਰਾ ਆਪਣਾ ਘਰ ਦਾ ਜਿਹੜਾ ਹੋ ਗਿਆ ਸੀਗਾ। ਹੁਣ ਆਪਾਂ ਆਏ ਹਾਂ ਜੀ ਬੁਟੀਕ 'ਚ, ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕੁਛ ਸੂਟ। ਜਿਹੜਾ ਵੀ ਤੁਹਾਡੇ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਨੰਬਰ ਚੱਲ ਰਿਹਾ ਹੁੰਦਾ 9501305927, ਤੁਸੀਂ ਉਹਦੇ 'ਤੇ ਇਹਨਾਂ ਸੂਟਾਂ ਦੇ ਆਰਡਰ ਆ ਜਿਹੜੇ ਤੁਸੀਂ ਦੇ ਸਕਦੇ ਹੋਗੇ। ਤੇ ਜੇ ਕੋਈ ਵਰਕ ਵਾਲਾ ਸੂਟ ਲੈਣਾ ਤੁਸੀਂ, ਉਹਦੇ ਲਈ ਵੀ ਤੁਸੀਂ ਆਪਾਂ ਨੂੰ ਆਰਡਰ ਦੇ ਸਕਦੇ ਹੋ ਜੀ। ਆਪਾਂ ਵਰਕ ਵੀ ਕਰ ਦਿਆਂਗੇ ਤੇ ਜਿੱਦਾਂ ਦਾ ਵੀ ਤੁਸੀਂ ਵਰਕ ਕਰਾਉਣਾ, ਫੋਟੋ ਭੇਜ ਕੇ ਆਪਣਾ ਜਿਹੜਾ ਆਰਡਰ ਤੁਸੀਂ ਦੇ ਸਕਦੇ ਹੋ, ਜਿੱਦਾਂ ਦਾ ਵੀ ਤੁਸੀਂ ਵਰਕ ਕਰਵਾਉਣਾਗਾ। ਤੇ ਲਓ ਜੀ, ਮੈਂ ਤੁਹਾਨੂੰ ਸੂਟ ਦਿਖਾਉਣੀ ਹੈਗੀ ਬੈਕ ਕੈਮਰਾ ਕਰਕੇ। ਜਿਹੜਾ ਵੀ ਤੁਹਾਡੇ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਦਿਓ ਜੀ। ਹਾਂਜੀ, ਲਓ ਜੀ, ਆਪਾਂ ਤੁਹਾਨੂੰ ਕਲਰ ਦਿਖਾ ਰਹੇ ਹੈਗੇ। ਆਹ ਵਾਲਾ ਕਲਰ ਹੈਗਾ ਸੂਟ ਦਾ, ਟੈਬੀ ਲਾਈਨਿੰਗ ਦੇ ਵਿੱਚ ਇਹ ਵਾਲਾ ਸੂਟ ਹੈਗਾ ਤੇ ਬਹੁਤ ਸੋਹਣੇ ਕਲਰ ਨੇ ਇਹਦੇ ਵਿੱਚ ਆਏ ਨੇ। ਤੇ ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋਗੇ। ਤੇ ਅਗਲਾ ਕਲਰ, ਜੇ ਤੁਸੀਂ ਇਹ ਆਲ ਓਵਰ ਲੈਣਾ, ਆਲ ਓਵਰ ਵੀ ਲੈ ਸਕਦੇ ਹੋਗੇ। ਜੇ ਤੁਸੀਂ ਇਹ ਪਲੇਨ ਸਲਵਾਰ ਨਾਲ ਲੈਣਾ ਤਾਂ ਉੱਦਾਂ ਵੀ ਲੈ ਸਕਦੇ ਹੋ। ਅਗਲਾ ਕਲਰ ਇਹਦੇ ਵਿੱਚ ਆਹ ਵਾਲਾ ਹੈਗਾ ਜੀ, ਬਲੈਕ। ਇਹ ਵੀ ਬਹੁਤ ਸੋਹਣਾ ਕਲਰ ਹੈਗਾ, ਦੇਖ ਸਕਦੇ ਹੋ ਧਿਆਨ ਨਾਲ ਤੇ ਫੋਟੋ ਤੁਸੀਂ ਆਪਣਾ ਸਕਰੀਨਸ਼ਾਟ ਲੈ ਸਕਦੇ ਹੋਗੇ। ਇਹ ਵੀ ਬਹੁਤ ਸੋਹਣਾ ਹੈਗਾ ਜੀ। ਤੇ ਅਗਲਾ ਕਲਰ ਇਹਦੇ ਵਿੱਚ ਹੈਗਾ ਜੀ, ਇਹ ਵਾਲਾ ਵੀ ਬਲੈਕ ਹੀ ਹੈਗਾ। ਇਹ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਜੀ। ਜਿੱਦਾਂ ਵੀ ਜੇ ਤੁਸੀਂ ਇਕੱਲੀ ਸ਼ਰਟ ਵੀ ਲੈਣੀ ਹੈ, ਸ਼ਰਟ ਵੀ ਲੈ ਸਕਦੇ ਹੋਗੇ। ਕਈ ਵਾਰੀ ਆਪਣੇ ਕੋਲੇ ਪਲੇਨ ਸਲਵਾਰ ਬਲੈਕ ਕਲਰ ਦੀ ਹੁੰਦੀ ਹੈ, ਉੱਦਾਂ ਵੀ ਲੈ ਸਕਦੇ ਹੋਗੇ। ਤੇ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਸਕਰੀਨਸ਼ਾਟ ਲੈ ਕੇ ਆਰਡਰ ਆਪਣਾ ਦੇ ਸਕਦੇ ਹੋ ਜੀ। ਤੇ ਅਗਲਾ ਕਲਰ ਹੈਗਾ ਜੀ ਇਹਦਾ ਆਹ ਵਾਲਾ। ਤੇ ਜੇ ਤੁਸੀਂ ਇਹ ਵਾਲਾ ਲੈਣਾ ਤਾਂ ਇਹ ਵੀ ਲੈ ਸਕਦੇ ਹੋ। ਤੇ ਇਹਦੇ ਵਿੱਚ ਚਾਰ ਕਲਰ ਆਏ ਨੇ ਆਪਣੇ ਕੋਲੇ। ਜਿਹੜਾ ਵੀ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਇਹ ਸੂਟ ਦਾ ਪ੍ਰਾਈਜ਼ 500 ਰੁਪਏ ਹੈਗਾ ਜੀ, ਸ਼ਿਪਿੰਗ ਐਕਸਟਰਾ ਲੱਗੂਗੀ ਜੀ। 500 ਰੁਪਏ ਇਹ ਸੂਟ ਦਾ ਪ੍ਰਾਈਜ਼ ਹੈ ਜੀ। ਸ਼ਿਪਿੰਗ ਦਾ ਆਪਾਂ ਪ੍ਰਾਈਜ਼ ਜਿੱਦਾਂ ਦਾ ਵੀ ਇਹਦਾ ਜਿਹੜਾ ਵੇਟ ਹੋਊਗਾ, ਉੱਦਾਂ ਦੇ ਆਪਾਂ ਇਹਨੂੰ ਸ਼ਿਪਿੰਗ ਤੁਹਾਡੇ ਨੂੰ ਦੱਸ ਦਾਂਗੇ, ਉੱਦਾਂ ਦੀ ਸ਼ਿਪਿੰਗ ਲਈ ਜਾਊਗੀ। ਤੇ ਉਮੀਦ ਕਰਦੇ ਹਾਂ ਜੀ ਤੁਹਾਨੂੰ ਪਸੰਦ ਆਏ ਹੋਣਗੇ ਜੀ ਸੂਟ, ਬਹੁਤ ਸੋਹਣੇ ਕਲਰ।